ਜ਼ਿੰਦਗੀ ਦੇ ਇਸ ਰਸਤੇ ਤੇ, ਜ਼ਿੰਦਗੀ ਦੇ ਇਸ ਰਸਤੇ ਤੇ ਬੋਚ ਬੋਚ ਕੇ ਪੈਰ ਟਿਕਾਈਂ ਇਸ਼ਮਨ। ਜ਼ਿੰਦਗੀ ਦੇ ਇਸ ਰਸਤੇ ਤੇ ਬੋਚ ਬੋਚ ਕੇ ਪੈਰ ਟਿਕਾਈਂ ਤੂੰ, ਇਹ ਦੁਨੀਆ ਤਿਲਕਣ ਬਾਜ਼ੀ ਹੈ, ਕਿਤੇ ਤਿਲਕ ਨਾ ਜਾਈਂ ਤੂੰ, ਕਿਤੇ ਤਿਲਕ ਨਾ ਜਾਈਂ ਤੂੰ। ਹੁਣ ਨਾਨੀ ਦੋਹਤੀ ਦੀ ਵਾਰਤਾਲਾਪ ਸੁਣਾਉਣੀ ਆ ਮੈਂ। ਜਦ ਵੀ ਮਿਲਣਾ, ਜਿੱਥੇ ਮਿਲਣਾ, ਸਿਰ ਪਲੋਸ ਕੇ ਮੱਥਾ ਚੁੰਮਣਾ। ਇਹ ਇਸ਼ਮਨ ਕਹਿੰਦੀ ਆ ਆਪਦੀ ਨਾਨੀ ਬਾਰੇ। ਜਦ ਵੀ ਮਿਲਣਾ, ਜਿੱਥੇ ਮਿਲਣਾ, ਸਿਰ ਪਲੋਸ ਕੇ ਮੱਥਾ ਚੁੰਮਣਾ। ਤੁਹਾਡੀ ਉਂਗਲੀ ਫੜ ਕੇ ਪਿੰਡ ਵਿੱਚ ਨਾਨਕਿਆਂ ਦੇ ਘੁੰਮਣਾ ਫਿਰਨਾ। ਨਾਨਕਿਆਂ ਦੇ ਪਿੰਡ ਵਿੱਚ ਪੂਰੀ ਕਰਦੇ ਸੀ ਮਨਮਾਨੀ। ਆਪਣੀ ਦੋਹਤੀ ਦੇ ਵਿੱਚ ਆਪਣੀ ਧੀ ਦਾ ਬਚਪਨ ਵੇਖੇ ਨਾਨੀ। ਆਪਣੀ ਦੋਹਤੀ ਦੇ ਵਿੱਚ ਆਪਣੀ ਧੀ ਦਾ ਬਚਪਨ ਦੇਖੇ ਨਾਨੀ। ਮੇਰੀ ਧੀ ਦਾ ਰੰਗਲਾ ਬਚਪਨ, ਮੇਰੀ ਧੀ ਦਾ ਰੰਗਲਾ ਬਚਪਨ ਮੋੜ ਕੇ ਲੈ ਕੇ ਦੋਹਤੀ ਆਈ। ਐਦਾਂ ਲੱਗਿਆ, ਐਦਾਂ ਲੱਗਿਆ ਧੀ ਮੇਰੀ ਬਣ ਕੇ ਗੁੱਡੀ ਛੋਟੀ ਆਈ। ਸਮੇਂ ਦੇ ਚੱਕਰ, ਸਮੇਂ ਦੇ ਚੱਕਰ ਵਿੱਚ ਘੁੰਮਦੇ ਬਚਪਨ, ਬੁਢਾਪਾ ਅਤੇ ਜਵਾਨੀ। ਆਪਣੀ ਧੀ ਦੇ ਧੀ ਹੋਈ ਤੇ, ਆਪਣੀ ਧੀ ਦੇ ਧੀ ਹੋਈ ਤੇ ਬਣ ਜਾਂਦੀ ਇੱਕ ਧੀ ਜੋ ਨਾਨੀ, ਕਿਉਂਕਿ ਕਦੇ ਮੈਂ ਵੀ ਸੀ ਕੁੜੀ, ਬਣ ਜਾਂਦੀ ਇੱਕ ਧੀ ਜੋ ਨਾਨੀ। ਤੁਹਾਡੇ ਬੋਲ, ਇਹ ਇਸ਼ਮਨ ਕਹਿੰਦੀ ਆ, ਤੁਹਾਡੇ ਬੋਲ ਬੁਝਾਰਤਾਂ, ਉਹ ਚੇਤੇ ਭਰੀਆਂ ਗੱਲਾਂ, ਮੇਰੀ ਮਾਂ ਤੁਹਾਨੂੰ ਚੇਤੇ ਕਰਦੀ ਜਦ ਮੈਂ ਮਾਂ ਨਾਲ ਰੋਟੀ ਥੱਲਾਂ। ਤੁਹਾਡੇ ਹੀ ਸੰਸਕਾਰਾਂ ਕਰਕੇ, ਤੁਹਾਡੇ ਹੀ ਸੰਸਕਾਰਾਂ ਕਰਕੇ ਮਾਂ ਮੇਰੀ ਮਿਹਨਤੀ ਤੇ ਦਾਨੀ, ਆਪਣੀ ਦੋਹਤੀ ਦੇ ਵਿੱਚ ਆਪਣੀ ਧੀ ਦਾ ਬਚਪਨ ਵੇਖੇ ਨਾਨੀ। ਮੇਰੀ ਦੋਹਤੀ ਨਾਨਕਿਆਂ ਵਿੱਚ, ਮੇਰੀ ਦੋਹਤੀ ਨਾਨਕਿਆਂ ਵਿੱਚ ਰੁਤਬਾ ਰੱਖੂ ਰਾਣੀ ਵਾਲਾ। ਮੇਰੀ ਦੋਹਤੀ ਨਾਨਕਿਆਂ ਵਿੱਚ ਰੁਤਬਾ ਰੱਖੂ ਰਾਣੀ ਵਾਲਾ। ਧੀਆਂ ਦੇ ਜੇ ਧੀਆਂ ਜੰਮਣ, ਧੀਆਂ ਦੇ ਜੇ ਧੀਆਂ ਜੰਮਣ, ਕਈ ਉਦਾਸ ਹੋ ਜਾਂਦੇ ਆ, ਕੁੜੀ ਹੋ ਗਈ ਸਾਡੇ। ਫਾਇਦਾ ਹੀ ਫਾਇਦਾ, ਕੋਈ ਨਹੀਂ ਹਾਨੀ। ਆਪਣੀ ਧੀ ਦੇ ਧੀ ਹੋਈ ਤੇ ਬਣ ਜਾਂਦੀ ਇੱਕ ਧੀ ਜੋ ਨਾਨੀ, ਇੱਕ ਧੀ ਜੋ ਨਾਨੀ।
ਆ ਜਾ ਦੋਹਤੀਏ ਗਲ ਲੱਗ ਮਿਲੀਏ, ਆ ਜਾ ਦੋਹਤੀਏ ਗਲ ਲੱਗ ਮਿਲੀਏ, ਕਈ ਦਿਨਾਂ ਤੋਂ ਹੋਏ ਜੁਦਾ। ਵਸਦਾ ਰਹੇ ਤੇਰੇ ਮਾਂ ਬਾਪ ਦਾ ਵਿਹੜਾ, ਵਸਦਾ ਰਹੇ ਤੇਰੇ ਮਾਂ ਬਾਪ ਦਾ ਵਿਹੜਾ, ਮਾਮੇ ਮਾਮੀ ਦੀ ਇਹੋ ਦੁਆ, ਮੈਂ ਸਦਕੇ ਸਾਡੇ ਸਾਰਿਆਂ ਦੀ ਇਹੋ ਦੁਆ। ਮੇਰੇ ਬਚਪਨ ਦੇ ਦਿਨ ਪਿਆਰੇ, ਹੁਣ ਇਸ਼ਮਨ ਕਹਿੰਦੀ ਆ, ਮੇਰੇ ਬਚਪਨ ਦੇ ਦਿਨ ਪਿਆਰੇ, ਜੋ ਤੇਰੀ ਗੋਦੀ ਵਿੱਚ ਗੁਜ਼ਾਰੇ। ਤੇਰੀ ਬੁੱਕਲ ਵਿੱਚ ਆ ਲੁਕਦੀ, ਜਦੋਂ ਮੈਨੂੰ ਝਿੜਕਾਂ ਦਿੰਦੇ ਸਾਰੇ। ਤੇਰੀ ਬੁੱਕਲ ਵਿੱਚ ਆ ਲੁਕਦੀ, ਜਦੋਂ ਮੈਨੂੰ ਝਿੜਕਾਂ ਦਿੰਦੇ ਸਾਰੇ। ਤੂੰ ਤਾਂ ਮੇਰੀ ਜਾਨ ਹੈ ਨਾਨੀ, ਤੂੰ ਤਾਂ ਮੇਰੀ ਜਾਨ ਹੈ ਨਾਨੀ, ਜਾਣਦਾ ਹੈ ਮੇਰਾ ਖੁਦਾ। ਵਸਦਾ ਰਹੇ ਤੇਰੇ ਮਾਪਿਆਂ ਦਾ ਵਿਹੜਾ, ਨਾਨੀ ਦੀ ਇਹੋ ਦੁਆ। ਹੁਣ ਮੇਰੀ ਦੋਹਤੀ ਇਸ਼ਮਨ ਗਿੱਲ ਵੱਡੀ ਹੋ ਗਈ, ਹੁਣ ਮੇਰੀ ਦੋਹਤੀ ਵੱਡੀ ਹੋ ਗਈ, ਸਮਝਦੀ ਆਪਣੀਆਂ ਜ਼ਿੰਮੇਵਾਰੀਆਂ ਸਾਰੀਆਂ। ਯੂਨੀਵਰਸਿਟੀ ਵਿੱਚ ਲੈ ਲਿਆ ਦਾਖਲਾ, ਯੂਨੀਵਰਸਿਟੀ ਵਿੱਚ ਲੈ ਲਿਆ ਦਾਖਲਾ, ਸਕੂਲਾਂ ਵਿੱਚ ਪੜ੍ਹ ਕੇ ਨਾਨਕਿਆਂ ਦਾਦਕਿਆਂ ਦਾ ਨਾਂ ਰੌਸ਼ਨ ਕਰੀਂ, ਵੇਖੇ ਦੁਨੀਆ ਖੜ੍ਹ ਖੜ੍ਹ ਕੇ। ਨਾਨਕਿਆਂ ਦਾਦਕਿਆਂ ਦਾ ਨਾਂ ਰੌਸ਼ਨ ਕਰੀਂ, ਵੇਖੇ ਦੁਨੀਆ ਖੜ੍ਹ ਖੜ੍ਹ ਕੇ। ਧੰਨਵਾਦ ਜੀ।